ਜਿਵੇਂ ਹੁਣ ਫਲੱਡ ਆਏ ਨੇ, ਇਸ ਟਾਈਮ ਪੰਜਾਬ ਬੜੀ ਕ੍ਰਿਟੀਕਲ ਕੰਡੀਸ਼ਨ ਚੋਂ ਲੰਘ ਰਿਹਾ। ਮੋਸਟਲੀ ਇਹਦਾ ਜ਼ਿਆਦਾ ਇੱਕ ਕਾਰਨ ਇਹ ਵੀ ਹੁੰਦਾ ਹੈ ਕਿ ਜਿਹੜੇ ਨੈਚੁਰਲ ਵੇਜ਼ ਨੇ ਪਾਣੀ ਦੇ ਰਸਤੇ, ਤੇ ਜਿਵੇਂ ਅਸੀਂ ਆਪਣੇ ਬਚਪਨ 'ਚ ਦੇਖਦੇ ਰਹੇ ਹਾਂ ਕਿ ਜਿਹੜੀਆਂ ਸਾਡੇ ਪਿੰਡ ਦੇ ਆਲੇ ਦੁਆਲੇ ਕਰੀਕ ਸੀ, ਉਹ ਲੋਕਾਂ ਨੇ ਵਾਹ ਕੇ ਜ਼ਮੀਨਾਂ ਜਾਂ ਉੱਥੇ ਮਕਾਨ ਬਣਾ ਲਏ, ਤੇ ਪਾਣੀ ਜਦੋਂ ਆਉਂਦਾ ਹੈ ਬਹੁਤ ਸਾਲਾਂ ਬਾਅਦ ਆਪਣੇ ਅਸਲੀ ਰੂਪ ਦੇ ਵਿੱਚ ਉਹਨਾਂ 'ਚੋਂ, ਤੇ ਉਹ ਘਰਾਂ 'ਚ ਜਾ ਵੜਦਾ ਜਾਂ ਬਿਲਡਿੰਗਾਂ 'ਚ। ਕੀ ਕੋਈ ਪੰਜਾਬ ਸਰਕਾਰ 'ਤੇ ਤੁਸੀਂ ਇੱਦਾਂ ਦਾ ਪ੍ਰੈਸ਼ਰ ਪਾ ਸਕਦੇ ਹੋ ਜਾਂ ਪ੍ਰਾਈਵੇਟ ਕੋਈ ਇੱਦਾਂ ਦੀ ਇੱਕ ਸੰਸਥਾ ਬਣੇ ਜਿਹੜੀ ਕਿ ਉਹ ਜਿਹੜੇ 1947 ਦੇ ਉਸ ਟਾਈਮ ਤੋਂ ਲੈ ਕੇ ਜਿਹੜੇ ਨੈਚੁਰਲ ਵੇ ਨੇ ਪਾਣੀ ਦੇ, ਉਹਨਾਂ ਨੂੰ ਉਸੇ ਤਰ੍ਹਾਂ ਬਹਾਲ ਕੀਤਾ ਜਾਵੇ, ਤਾਂ ਕਿ ਪਾਣੀ ਜਦੋਂ ਜ਼ਿਆਦਾ ਓਵਰ ਆਵੇ ਤੇ ਉਸੇ ਤਰ੍ਹਾਂ ਉਹਨਾਂ ਚੋਂ ਲੰਘ ਜਾਵੇ, ਅੱਗੇ ਦਰਿਆਵਾਂ 'ਚ ਪੈ ਜਾਵੇ?
ਬਹੁਤ ਚੰਗਾ ਤੁਹਾਡਾ ਸੁਝਾਅ ਆ। ਇਹਦੇ ਤੇ ਇੰਡੀਵਿਜੂਅਲੀ ਲੋਕਾਂ ਨੇ ਕੰਮ ਕੀਤਾ ਵੀ ਆ। ਜਦੋਂ ਲੁਧਿਆਣੇ ਦੇ ਕੋਲ ਇੱਕ ਟੈਕਸਟਾਈਲ ਪਾਰਕ ਬਣਨਾ ਸੀ, ਮੱਤੇਵਾੜਾ ਪਾਰਕ, ਉਦੋਂ ਲੋਕਾਂ ਨੇ ਉਹਦਾ ਵਿਰੋਧ ਕੀਤਾ ਔਰ ਉਹ ਬਹੁਤ ਵੱਡੀ ਜਥੇਬੰਦੀ ਬਣ ਗਈ ਹੈ ਇਸ ਵੇਲੇ ਮੱਤੇਵਾੜਾ ਮੋਰਚਾ। ਉਹ ਅੱਜ ਵੀ ਹੋਂਦ 'ਚ ਹੈਗੇ ਆ। ਇਸ ਵੇਲੇ ਉਹ ਬੁੱਢਾ ਨਾਲਾ ਜਿਹੜਾ ਵਾ ਲੁਧਿਆਣੇ ਦੇ ਕੋਲ, ਉਹਨੂੰ ਸਾਫ਼ ਕਰਨ ਦੇ ਵਿੱਚ ਲੱਗੇ ਹੋਏ ਆ। ਸੋ ਇਹੋ ਜਿਹੇ ਮਸਲੇ ਜਿਹੜੇ ਆ, ਉਹ ਲਗਾਤਾਰ ਰੇਜ਼ ਕਰਦੇ ਰਹਿੰਦੇ ਆ। ਹੋਰ ਵੀ ਜਥੇਬੰਦੀਆਂ ਹੈ, ਪਰ ਇਹ ਪੰਜਾਬ ਸਰਕਾਰ ਦੀ ਔਰ ਪੰਜਾਬ ਦੀ ਇਹ ਤਰਾਸਦੀ ਆ ਕਿ ਅਸੀਂ ਬਹੁਤ ਸਾਰੇ ਜਿਹੜੇ ਨੈਚੁਰਲ ਰਸਤੇ ਸੀ, ਉਹਨਾਂ ਨੂੰ ਬਲੌਕ ਕਰਤਾ, ਉਹਨਾਂ ਨੂੰ ਸਾਫ਼ ਨਹੀਂ ਕੀਤਾ। ਔਰ ਹੋਰ ਤੇ ਹੋਰ ਜਦੋਂ ਸਰਕਾਰਾਂ ਵੀ ਆਪਣੀਆਂ ਪ੍ਰਾਈਵੇਟ ਸਕੀਮਾਂ ਜਾਂ ਸਰਕਾਰੀ ਸਕੀਮਾਂ ਲੈ ਕੇ ਆਉਂਦੇ ਆ, ਉਹ ਵੀ ਇਹ ਜਿਹੜੇ ਨੈਚੁਰਲ ਚੈਨਲਸ ਨੇ, ਵਾਟਰ ਬਾਡੀਜ਼ ਆ, ਇਹਨਾਂ ਦਾ ਖਿਆਲ ਨਹੀਂ ਰੱਖਦੇ।